ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਅਖਾੜਾ ਪੂਰੀ ਤਰ੍ਹਾਂ ਮੱਘ ਚੁੱਕਾ। ਅੱਜ ਅਸੀਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਪੰਜਾਬ ਏਕਤਾ ਪਾਰਟੀ ਦੇ ਤਰਨਤਾਰਨ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਸੁਖਬੀਰ ਸਿੰਘ ਜੀ ਵਲਟੋਹਾ ਦੇ ਨਾਲ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵਲਟੋਹਾ ਸਾਹਿਬ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਲਟੋਹਾ ਸਾਹਿਬ ਜੀ, ਜਿਵੇਂ ਕਿ ਤੁਹਾਡੇ ਹਲਕੇ ਦੇ ਵਿੱਚ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਪੈਂਦਾ ਵਾ, ਜਿਹੜਾ ਪੂਰੇ ਪੰਜਾਬ ਦੀਆਂ ਨਜ਼ਰਾਂ ਇਸ ਵਕਤ ਇਹਦੇ ਉੱਤੇ ਲੱਗੀਆਂ ਹੋਈਆਂ, ਕਿਉਂਕਿ ਇਹਨੂੰ ਪੰਥਕ ਹਲਕਾ ਵੀ ਮੰਨਿਆ ਗਿਆ। ਇੱਥੇ ਬੀਬੀ ਜਗੀਰ ਕੌਰ ਅਕਾਲੀ ਦਲ ਵੱਲੋਂ ਮੈਦਾਨ ਦੇ ਵਿੱਚ ਨੇ ਤੇ ਬੀਬੀ ਪਰਮਜੀਤ ਕੌਰ ਖਾਲੜਾ ਜੀ, ਜਿਹੜੇ ਕਿ ਸੋਹਣ ਸਿੰਘ ਖਾਲੜਾ ਜੀ ਦੇ ਧਰਮ ਪਤਨੀ ਨੇ, ਜਿਹੜੇ ਮਨੁੱਖੀ ਅਧਿਕਾਰਾਂ ਦੇ ਲਈ ਜਿਨ੍ਹਾਂ ਨੇ ਆਪਣੀ ਜਾਨ ਵਾਰੀ ਸੀ, ਉਹਨਾਂ ਦੇ ਧਰਮ ਪਤਨੀ ਨੇ। ਇਸ ਕਰਕੇ ਪੂਰੇ ਐਨ ਆਰ ਆਈਜ਼ ਵਰਗ ਦੀਆਂ ਔਰ ਸਾਰੇ ਪੰਜਾਬ ਦੀਆਂ ਨਜ਼ਰਾਂ ਇੱਥੇ ਲੱਗੀਆਂ ਹੋਈਆਂ ਨੇ ਤੇ ਤੁਹਾਡੀ ਪਾਰਟੀ ਨੇ ਬੀਬੀ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੋਇਆ ਵਾ ਤੇ ਕਾਂਗਰਸ ਨੇ ਜਸਬੀਰ ਸਿੰਘ ਡਿੰਪਾ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੋਇਆ। ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸੋ, ਕਿਉਂਕਿ ਜਿਹੜੀ ਤੁਹਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਬੀਬੀ ਪਰਮਜੀਤ ਕੌਰ ਖਾਲੜਾ ਜੀ, ਉਹਨਾਂ ਦਾ ਨਾਂ ਇਸ ਕਰਕੇ ਜ਼ਿਆਦਾ ਸਾਰੇ ਚਰਚਿਤ ਆ ਕਿਉਂਕਿ ਉਹਨਾਂ ਦਾ ਨਾਮ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਦੇ ਨਾਮ ਨਾਲ ਜੁੜਦਾ। ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜਿਨ੍ਹਾਂ ਨੂੰ ਅੱਜ ਵੀ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਬਾਰੇ ਨਹੀਂ ਪਤਾ। ਦਰਸ਼ਕਾਂ ਨੂੰ ਥੋੜ੍ਹੀ ਜਿਹੀ ਇਸ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਤਪਦਾ ਸੱਚ ਵੇਖ ਰਿਹਾ ਸਾਰੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਵਾਲ ਕੀਤਾ ਜੀ ਜਸਵੰਤ ਸਿੰਘ ਜੀ ਖਾਲੜਾ ਬਾਰੇ, ਜਸਵੰਤ ਸਿੰਘ ਜੀ ਖਾਲੜਾ ਜੇ ਆਪਾਂ ਕਹਿ ਲਈਏ ਵੀ ਮਨੁੱਖੀ ਅਧਿਕਾਰਾਂ ਦੇ ਪਿਤਾਮਾ ਵਜੋਂ ਵੀ ਜਾਣੇ ਜਾਂਦੇ ਆ। ਉਹਨਾਂ ਨੇ ਕੌਮ ਲਈ, ਮਨੁੱਖਤਾ ਲਈ, ਮਨੁੱਖੀ ਅਧਿਕਾਰਾਂ ਲਈ ਜੋ ਕੀਤਾ, ਮੇਰਾ ਖਿਆਲ ਹੈ ਵੀ ਕੋਈ ਨਹੀਂ ਕਰ ਸਕਦਾ। ਜਿਹੜਾ ਉਹ ਸਮਾਂ, ਇੱਕ ਦਹਾਕਾ ਜਿਹੜਾ ਉਹ ਦੌਰ ਚੱਲਿਆ ਸੀਗਾ, ਉਹਦੇ ਦੌਰਾਨ ਆਪਾਂ ਸਾਰੇ ਜਾਣਦੇ ਹਾਂ, ਤਕਰੀਬਨ ਉਹ ਆਪਾਂ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਜਾਂ ਉਹ ਦੌਰ ਛਿਆਨਵੇਂ ਤੱਕ ਜਿਹੜਾ ਵੀ ਰਿਹਾ, ਉਹਦੇ ਵਿੱਚ ਉਸ ਦੌਰ ਦੇ ਦੌਰਾਨ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਾਂ ਹੋਰ ਵੀ ਕਈ ਤਰੀਕਾ ਤਰੀਕੇ ਨਾਲ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀਗਾ, ਮਾਰ ਦਿੱਤਾ ਜਾਂਦਾ ਸੀ ਅਤੇ ਇਹ ਕਹਿ ਕੇ ਉਹਨਾਂ ਨੂੰ ਸਾਰ ਦਿੱਤਾ ਜਾਂਦਾ ਸੀਗਾ ਵੀ ਇਹ ਲਾਵਾਰਸ ਨੇ। ਸੋ ਉਸ ਸਮੇਂ ਦੌਰਾਨ ਜਿਹੜਾ ਵੀ ਆਪਾਂ ਸਾਰੇ ਜਾਣਦੇ ਹਾਂ ਵੀ ਉਹ ਇਸ ਇਸ ਤਰ੍ਹਾਂ ਦਾ ਦੌਰ ਸੀਗਾ ਵੀ ਕੋਈ ਉਸ ਸਮੇਂ ਉੱਚੀ ਸਾਹ ਨਹੀਂ ਸੀ ਲੈਂਦਾ, ਹੈ ਨਾ। ਉਸ ਸਮੇਂ ਸਰਕਾਰ ਨੂੰ ਚੈਲੰਜ ਕਰਨ ਵਾਲੇ, ਸਰਕਾਰ ਨੂੰ ਅਸਲੀ ਸੀਸਾ ਵਿਖਾਉਣ ਵਾਲੇ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਸਨ। ਸੋ ਉਸ ਸਮੇਂ ਦੇ ਵਿੱਚ ਉਹਨਾਂ ਨੇ ਉਹਨਾਂ ਪੱਚੀ ਹਜ਼ਾਰ ਨੌਜਵਾਨ ਜਿਹੜੇ ਲਾਵਾਰਸ ਕਹਿ ਕੇ ਕੁਛ ਜਿੱਥੋਂ ਸ਼ੁਰੂ ਹੋਇਆ ਇਹ ਦੌਰ, ਦੁਰਗਿਆਣਾ ਮੰਦਰ, ਪੱਟੀ ਜਾਂ ਤਰਨ ਤਾਰਨ ਦੇ ਵਿੱਚ ਵੀ ਇਹਨਾਂ ਨੂੰ ਇਕੱਠਾ ਹੀ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹ ਕਰ ਦਿੱਤਾ ਜਾਂਦਾ ਸੀਗਾ।
ਤੇ ਉਹਨਾਂ ਦੇ ਇੱਕ ਸਾਥੀ ਸੀਗੇ ਜਿਨ੍ਹਾਂ ਨੇ ਆਪਣੇ ਆਪਣਿਆਂ ਦੀ ਕੋਈ ਅਸਥੀਆਂ ਲੈਣ ਲਈ ਦੁਰਗਿਆਣਾ ਮੰਦਿਰ ਪਹੁੰਚੇ। ਸੋ ਉੱਥੇ ਜਾ ਕੇ ਉਹਨਾਂ ਨੂੰ ਇਹ ਸਾਰਾ ਜਿਹੜਾ ਸਿਸਟਮ ਹੈ ਉਹਦੇ ਬਾਰੇ ਜਦੋਂ ਸਰਚ ਕੀਤਾ ਤੇ ਉੱਥੇ ਹਜ਼ਾਰ ਕਹਿ ਲਓ ਵੀ ਸੈਂਕੜੇ ਹੀ ਨੌਜਵਾਨਾਂ ਦੇ ਜਿਹੜੇ ਅੰਤਿਮ ਸੰਸਕਾਰ ਉੱਥੇ ਕੀਤੇ ਗਏ ਸੀਗੇ। ਤੇ ਉਹਨਾਂ ਦਾ ਜਿਹੜਾ ਇੱਕ ਰਿਕਾਰਡ ਸੀਗਾ ਜਿਹੜਾ ਉੱਥੇ ਉਹਨਾਂ ਨੂੰ ਮਿਲਿਆ, ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਰਜਿਸਟਰ ਸੀਗਾ ਜਿੱਥੇ ਉਹਨਾਂ ਨੂੰ ਬਾਲਣ ਲੈਣ ਦੇ ਲਈ ਦਰਜ ਹੁੰਦਾ ਸੀਗਾ ਰਿਕਾਰਡ। ਉਹਦੇ ਵਿੱਚ ਇਹ ਵੀ ਸੀਗਾ ਵੀ ਕਿਹੜਾ ਪੁਲਿਸ ਵਾਲਾ ਇਹਨਾਂ ਨੂੰ ਲੈ ਕੇ ਆਇਆ, ਇਹ ਨੌਜਵਾਨ ਦਾ ਨਾਂ ਕੀ ਆ, ਇਹ ਮਾਤਾ ਦਾ ਨਾਂ ਕੀ ਆ, ਜਾਂ ਜਿਹੜੇ ਵੀ ਉਹਨਾਂ ਦੀ ਤਕਰੀਬਨ ਉਮਰ ਕੀ ਆ,
ਓਕੇ,
ਸਾਰਾ ਕੁਝ ਦਰਜ ਹੋਣ ਦੇ ਬਾਵਜੂਦ ਲਾਸਟ ਦੇ ਵਿੱਚ ਇਹ ਲਿਖ ਦਿੱਤਾ ਜਾਂਦਾ ਸੀਗਾ ਵੀ ਇਹ ਅਣਪਛਾਤਾ ਹੈ ਜਾਂ ਲਵਾਰਸ ਹੈ।
ਮਤਲਬ ਕਿ ਸਾਰਾ ਕੁਝ ਐਡਰੈਸ ਲਿਖਿਆ ਹੋਇਆ ਹੁੰਦਾ ਸੀ, ਫਿਰ ਵੀ ਅਣਪਛਾਤਾ।
ਉਹਦੇ ਉਹਦੇ ਬਾਵਜੂਦ ਵੀ ਪਿੱਛੇ ਲਿਖਿਆ ਗਿਆ ਸੀਗਾ ਵੀ ਅਣਪਛਾਤੇ ਆ ਜਾਂ ਲਾਵਾਰਸ ਹੈ। ਉਹ ਕਿਸੇ ਤਰ੍ਹਾਂ ਖਾਲੜਾ ਸਾਹਿਬ ਦੇ ਹੱਥ ਲੱਗਿਆ। ਸੋ ਉਹਨਾਂ ਨੇ ਉਹਨੂੰ ਸਾਰਾ ਸਰਚ ਕੀਤਾ। ਫਿਰ ਉਹ ਇੱਕ ਜਗ੍ਹਾ ਨਹੀਂ, ਉਹ ਕਈ ਜਗ੍ਹਾ ਤੇ ਗਏ। ਜਦੋਂ ਉਹਨਾਂ ਨੂੰ ਇਹ ਸੱਟ ਵੱਜੀ ਵੀ ਸਾਡੇ ਨੌਜਵਾਨ ਨੂੰ, ਸਾਡੇ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਤੇ ਪਤਾ ਵੀ ਕਿਸੇ ਨੂੰ ਨਹੀਂ, ਘਰ ਦੇ ਅੱਜ ਵੀ ਲੱਭ ਰਹੇ ਆ, ਉਹਨਾਂ ਆਪਣੇ ਬੱਚਿਆਂ ਨੂੰ ਲੱਭ ਰਹੇ ਆ। ਤੇ ਜਦ ਕਿ ਇਹਨਾਂ ਨੇ ਇਹ ਜ਼ਾਲਮ ਸਰਕਾਰ ਨੇ ਜੋ ਕੁਝ ਕੀਤਾ ਵਾ ਇਹ ਬਹੁਤ ਗਲਤ ਹੋ ਰਿਹਾ। ਸੋ ਉਹਦੇ ਆਵਾਜ਼ ਉਠਾਈ ਉਹਨਾਂ ਨੇ, ਆਵਾਜ਼ ਬੁਲੰਦ ਕੀਤੀ ਤੇ ਇਹ ਉਹ ਜਿਹੜੇ ਲਵਾਰਸ ਲਾਸ਼ਾਂ ਸੀਗੇ ਉਹਨਾਂ ਦੇ ਵਾਰਸ ਬਣੇ ਤੇ ਉਹ ਸਾਰਾ ਕੁਝ ਖੋਜ ਕੇ ਸਰਕਾਰ ਨੂੰ ਚੈਲੰਜ ਕੀਤਾ, ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਇਹ ਜੋ ਵੀ ਤੁਸੀਂ ਕਹਿ ਰਹੇ ਹੋ ਇਹ ਝੂਠ ਕਰ ਰਹੇ ਹੋ, ਗਲਤ ਕਰ ਰਹੇ ਹੋ। ਸੋ ਇਹ ਉਹਨਾਂ ਦਾ ਜਿਹੜਾ ਕੁਰਬਾਨੀ ਹੈ ਕੌਮ ਲਈ। ਜਿਹੜਾ ਵੀ ਹਾਲਾਤ ਬਣੇ ਆਪਾਂ ਸਾਰੇ ਜਾਣਦੇ ਹਾਂ। ਮੈਂ ਅਕਸਰ ਹੀ ਅਪੀਲ ਕਰਦਾ ਹੁੰਦਾ ਨੌਜਵਾਨਾਂ ਨੂੰ ਵੀ ਖਾਲੜਾ ਸਾਹਿਬ ਦੀ ਇੱਕ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਇੱਕ ਚਾਲੀ ਮਿੰਟ ਦੀ ਸਪੀਚ ਆ you YouTube ਦੇ ਉੱਤੇ, ਠੀਕ ਆ, ਉਹ ਜ਼ਰੂਰ ਸਰਚ ਕਰਿਓ। ਉਹਦੇ ਵਿੱਚ ਸਭ ਕੁਝ ਤੁਹਾਨੂੰ ਸਾਹਮਣੇ ਆ ਜਾਊਗਾ ਵੀ ਕਿੱਦਾਂ ਉਹਨਾਂ ਨੇ ਸਾਰੀ ਲੜਾਈ ਲੜੀ, ਇਹ ਸੰਘਰਸ਼ ਲੜਿਆ, ਕਿਹੜੇ ਤਰੀਕੇ ਨਾਲ ਉਹਨਾਂ ਤੇ ਦਬਾਅ ਪਾਏ ਗਏ। ਜਦ ਕਿ ਕੇ ਪੀ ਐਸ ਗਿੱਲ ਨੇ ਇਹ ਗੱਲ ਕਹਿਤੀ ਵੀ ਇਹ ਖਾਲੜਾ ਸਾਹਿਬ ਜਿਹੜੇ ਆ ਇਹ ਮਨੁੱਖੀ ਅਧਿਕਾਰਾਂ ਵਾਲੇ ਗਲਤ ਕਹਿ ਰਹੇ ਆ, ਇਹ ਝੂਠ ਬੋਲ ਰਹੇ ਆ, ਇਹ ਬੱਚੇ ਜਿਹੜੇ ਆ ਇਹ ਜਾਂ ਤਾਂ ਵਿਦੇਸ਼ਾਂ 'ਚ ਜਾ ਕੇ ਕਮਾਈਆਂ ਕਰ ਰਹੇ ਆ ਤੇ ਜਾਂ ਇਹ ਕਿਤੇ ਕਾਰੋਬਾਰ ਤੇ ਲੱਗੇ ਹੋਏ ਆ, ਇਹ ਜਿਹੜੇ ਇਹਨਾਂ ਦੇ ਅੰਕੜੇ ਬਿਲਕੁਲ ਗਲਤ ਆ।
Okay okay okay
ਤਾਂ ਜਸਵੰਤ ਸਿੰਘ ਖਾਲੜਾ ਜੀ ਨੇ ਉੱਥੇ ਉਹਨਾਂ ਨੂੰ ਚੈਲੰਜ ਕੀਤਾ ਤੇ ਟੇਬਲ ਟਾਕ ਲਈ ਬੁਲਾਇਆ ਵੀ ਤੁਸੀਂ ਮੇਰੇ ਨਾਲ ਬਹਿ ਕੇ ਗੱਲ ਕਰ ਲਓ, ਮੈਂ ਤੱਥਾਂ ਦੇ ਆਧਾਰ ਤੇ ਪ੍ਰੂਫ ਦੇ ਨਾਲ ਗੱਲ ਕਰ ਰਿਹਾ ਤੇ ਜੋ ਵੀ ਇਹ ਅੰਕੜੇ ਨੇ ਇਹ ਸਾਰੇ ਵਾਜਬ ਨੇ, ਸਹੀ ਨੇ। ਤੇ ਇਹ ਜਿਹੜੀ ਸਾਰੀ ਉਹ ਇੱਥੇ ਤਾਂ ਤੁਹਾਨੂੰ ਵੀ ਪਤਾ ਜੀ ਉਹ ਜਿਹੜਾ ਦੌਰ ਸੀਗਾ ਉਹ ਸਹੀ ਨਹੀਂ ਹੈਗਾ। ਉਹਨਾਂ ਨੇ ਯੂ ਐਨ ਓ ਤੱਕ ਪਹੁੰਚ ਕੀਤੀ, UK ਦੀ ਜਿਹੜੀ ਪਾਰਲੀਮੈਂਟ ਉਹ ਉੱਥੋਂ ਤੱਕ ਪਹੁੰਚ ਕੀਤੀ ਤੇ ਉਹ ਜਿੰਨੇ ਵੀ ਉਹਨਾਂ ਕੋਲ ਤੱਥ ਸੀਗੇ, ਜਿਹੜੇ ਸਬੂਤ ਸੀਗੇ ਉੱਥੇ ਪੇਸ਼ ਕੀਤੇ।
okay
ਤੇ ਉਹ ਸਾਰਾ ਜਿਹੜਾ ਸੱਚ ਹੈ ਉਹ ਦੁਨੀਆ ਦੇ ਵਿੱਚ ਉਹਨਾਂ ਨੇ ਸਾਹਮਣੇ ਲੈ ਕੇ ਆਂਦਾ।
ਠੀਕ ਹੈ, ਸਾਰੇ ਵਰਲਡ ਦੇ ਵਿੱਚ ਉਹ ਜਿਹੜਾ ਉਹਨਾਂ ਦੀ ਆਵਾਜ਼ ਗਈ।
ਹਾਂਜੀ ਹਾਂ।
ਉਸ ਤੋਂ ਬਾਅਦ ਕਹਿੰਦੇ ਆ ਕਿ ਜਿਵੇਂ ਕਿ ਜਸਵੰਤ ਸਿੰਘ ਖਾਲੜਾ ਜੀ ਨੂੰ ਬਾਅਦ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਕਿਉਂਕਿ ਸਰਕਾਰ ਦੀ ਬਦਨਾਮੀ ਬਹੁਤ ਹੋਈ ਸੀ ਇਸ ਚੀਜ਼ ਦੇ ਨਾਲ, ਤੇ ਬਾਅਦ ਵਿੱਚ ਬੀਬੀ ਜੀ ਨੇ ਲੰਮਾ ਸਮਾਂ ਸੰਘਰਸ਼ ਵੀ ਲੜਿਆ ਨਾ, ਜਿਹੜਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਦੋਸ਼ੀਆਂ ਨੂੰ ਜਿਨ੍ਹਾਂ ਨੇ ਜਸਵੰਤ ਸਿੰਘ ਖਾਲੜਾ ਜੀ ਨੂੰ ਸ਼ਹੀਦ ਕੀਤਾ ਸੀ। ਪਰ ਬੀਬੀ ਜੀ ਦੇ ਬਾਰੇ ਜੇਕਰ ਅਸੀਂ ਜਿੰਨਾ ਕੁ ਅਸੀਂ ਸਰਚ ਕੀਤਾ ਵਾ ਕਿ ਉਹਨਾਂ ਦੀ ਕੋਈ ਪ੍ਰਾਪਰਟੀ ਕੋਈ ਬਹੁਤ ਜ਼ਿਆਦਾ ਨਹੀਂ ਆ, ਉਹ ਆਮ ਇੱਕ ਜਿਵੇਂ ਆਪਾਂ ਆਮ ਨਾਗਰਿਕ ਆ ਉਸ ਤਰ੍ਹਾਂ ਕਹਿ ਸਕਦੇ ਹਾਂ। ਤੇ ਉਹਨਾਂ ਦਾ ਮੱਥਾ ਜਿਵੇਂ ਹੁਣ ਗੱਲ ਕਰੀਏ, ਸਾਹਮਣੇ ਜਸਵੀਰ ਸਿੰਘ ਡਿੰਪਾ ਜੀ ਨੇ ਤੇ ਬੀਬੀ ਜਗੀਰ ਕੌਰ ਜੀ ਨੇ, ਜਿਹੜੇ ਕਿ ਬਹੁਤ ਧੜੱਲੇਦਾਰ ਪਾਰਟੀਆਂ, ਤੇ ਫਿਰ ਤੁਹਾਡਾ ਚੋਣ ਪ੍ਰਚਾਰ ਹੁਣ ਕਿਵੇਂ ਚੱਲ ਰਿਹਾ ਵਾ? ਕਿਉਂਕਿ ਇੱਕ ਪਾਸੇ ਬਹੁਤ ਵੱਡੀਆਂ ਪਾਰਟੀਆਂ ਨੇ ਤੇ ਇੱਕ ਬੰਨੇ ਫਿਰ ਆਮ ਬਣ ਜਾਂਦੇ ਆ, ਤੇ ਫਿਰ ਚੋਣ ਪ੍ਰਚਾਰ ਦੇ ਵਿੱਚ ਤਾਂ ਮੁਸ਼ਕਲਾਂ ਆਉਂਦੀਆਂ ਹੋਣਗੀਆਂ।
ਵੇਖੋ ਜੀ, ਫੰਡ ਦੇ ਤਰਫੋਂ ਜਾਂ ਪੈਸੇ ਦੀ ਤਰਫੋਂ ਕਹਿ ਲਓ ਵੀ ਅਸੀਂ ਗਰੀਬ ਆ, ਪਰ ਦੂਸਰੇ ਬੰਨੇ ਜੇ ਇਤਿਹਾਸ ਨੂੰ ਪੱਖ ਮਾਰੀ ਨਜ਼ਰ ਮਾਰੀਏ ਤੇ ਸਾਡੇ ਕੈਂਡੀਡੇਟ ਜਾਂ ਕਹਿ ਲਓ ਵੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਜਿਹੜੇ ਸਾਂਝੇ ਉਮੀਦਵਾਰ ਸਾਡੇ ਪੀਡੀਏ ਦੇ, ਇਹਨਾਂ ਦੇ ਵਰਗਾ ਵਿਰਸਾ ਅਮੀਰ ਕਿਸੇ ਕੋਲ ਨਹੀਂ ਹੈਗਾ। ਠੀਕ ਆ। ਅੱਜ ਹਰ ਇੱਕ ਦਾ ਜਦੋਂ ਵੀ ਆਪਾਂ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਦਾ ਨਾਮ ਲੈਂਦੇ ਹਾਂ ਤੇ ਅਦਬ ਦੇ ਨਾਲ ਸਿਰ ਝੁਕਦਾ ਉਹਨਾਂ ਦੇ ਸਾਹਮਣੇ, ਉਹਨਾਂ ਦੀ ਜਿਹੜੀ ਲਾਸਾਨੀ ਸ਼ਹਾਦਤ ਆ। ਜਦ ਕਿ ਮੈਂ ਇੱਕ ਜ਼ਿਕਰ ਕਰਨਾ ਭੁੱਲ ਗਿਆ ਵੀ ਜਦੋਂ ਉਹਨਾਂ ਦੀ ਉਹ ਚਾਲੀ ਮਿੰਟ ਦੀ ਸਪੀਚ ਆਪਾਂ ਸੁਣਦੇ ਹਾਂ ਖਾਲੜਾ ਸਾਹਿਬ ਦੀ, ਉਹਦੇ ਵਿੱਚ ਉਹ ਸ਼ਬਦ ਸੁਣ ਕੇ ਦੇਖੋ ਉਹਨਾਂ ਨੂੰ ਕਲੀਅਰ ਆ ਵੀ ਪਿਕਚਰ ਕਲੀਅਰ ਆ ਵੀ ਮੇਰਾ ਜਿਹੜਾ ਅੰਤ ਆ ਉਹ ਸ਼ਹਾਦਤ ਆ। ਉੱਥੋਂ ਦੀ ਸੰਗਤ ਨੇ ਉਹਨਾਂ ਨੂੰ ਰੋਕਿਆ ਵੀ ਵੀ ਤੁਸੀਂ ਵਾਪਸ ਨਾ ਜਾਓ, ਆਪਣੇ ਕੋਲ ਸਭ ਕੁਝ ਹੈਗਾ, ਆਪਾਂ ਇੱਥੋਂ ਬਹਿ ਕੇ ਲੜ ਸਕਦੇ ਹਾਂ। ਪਰ ਉਹ ਫਿਰ ਵੀ ਉਹਨਾਂ ਪਰਿਵਾਰਾਂ ਲਈ ਵਾਪਸ ਆਏ, ਕਹਿੰਦੇ ਵੀ ਮੈਂ ਉਹਨਾਂ ਨੂੰ ਕੀ ਜਵਾਬ ਦਊਂਗਾ, ਹਨਾ।
ਬਿਲਕੁਲ।
ਆ ਕੇ ਫਿਰ ਸਿਸਟਮ ਦੇ ਖਿਲਾਫ ਉਹਨਾਂ ਨੇ ਲੜਾਈ ਸ਼ੁਰੂ ਕੀਤੀ। ਤੇ ਇਹ ਜਿਹੜੀ ਜ਼ਾਲਮ ਸਰਕਾਰ ਸੀ ਉਹਨਾਂ ਨੇ ਇਹ ਗੱਲ ਕਹਿ ਤੀ ਵੀ ਜਿੱਥੇ ਅਸੀਂ ਪੱਚੀ ਹਜ਼ਾਰ ਦਾ ਹਿਸਾਬ ਦੇਵਾਂਗੇ ਉੱਥੇ ਫਿਰ ਪੱਚੀ ਹਜ਼ਾਰ ਇੱਕ ਦਾ ਵੀ ਹਿਸਾਬ ਦੇ ਲਾਂਗੇ। ਉਹਨਾਂ ਨੂੰ ਘਰ ਦੇ ਵਿੱਚੋਂ ਚੱਕਿਆ ਗਿਆ, ਉਹਨਾਂ ਨੂੰ ਤਸੀਹੇ ਦਿੱਤੇ ਗਏ, ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਉਹਨਾਂ ਨੂੰ ਵੀ ਜਿਹੜਾ ਵਾ ਉਹ ਉਹਨਾਂ ਲਾਸ਼ਾਂ ਦੇ ਵਿੱਚ ਹੀ ਜਿਹੜਾ ਲਵਾਰਸ ਕਹਿ ਕੇ।
ਸ਼ਰੇਆਮ ਸਰ। ਜੀ
ਤੇ ਜਿਹੜੀ ਗੱਲ ਆ ਵੀ ਬੀਬੀ ਜਗੀਰ ਕੌਰ ਦੀ ਜਾਂ ਡਿੰਪਾ ਜੀ ਦੀ, ਜਿਹੜੇ ਹੁਣ ਸਾਡੇ ਕਾਂਗਰਸ ਤੋਂ ਕੈਂਡੀਡੇਟ ਆਏ, ਵੇਖੋ ਇਤਿਹਾਸ ਇਹ ਕਹਿੰਦਾ ਵਾ ਵੀ ਇਹ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਪੰਥਕ ਸੀਟ ਆ,
ਬਿਲਕੁਲ।
ਲੰਮੇ ਸਮੇਂ ਤੋਂ ਪੰਥਕ ਕਹਿ ਕੇ ਲੜੀ ਜਾਂਦੀ ਹੈ।
ਬਿਲਕੁਲ।
ਤੇ ਜਿਹੜੇ ਅਸੀਂ ਲੋਕ ਆ ਤਕਰੀਬਨ ਇੱਥੇ ਜਿਹੜੀ ਆਪਾਂ ਧਰਤੀ ਤੇ ਅੱਜ ਬੈਠੇ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਤਰਨਤਾਰਨ ਸਾਹਿਬ ਜਾਂ ਜਿੰਨਾ ਵੀ ਏਰੀਆ ਵਾ, ਇਹ ਸ਼ਹੀਦਾਂ ਲਈ ਉਹਨਾਂ ਮਹਾਨ ਸੂਰਬੀਰ ਯੋਧਿਆਂ ਦਾ ਇਲਾਕਾ ਵਾ, ਜਿੱਥੇ ਬਾਬਾ ਦੀਪ ਸਿੰਘ ਵਰਗੇ, ਭਾਈ ਤਾਰੂ ਸਿੰਘ ਵਰਗੇ ਤੇ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ।
ਬਿਲਕੁਲ
ਤੇ ਮਾਝੇ ਦੀ ਜੇ ਆਪਾਂ ਗੱਲ ਕਰ ਲਈਏ ਤੇ ਇਹ ਪੰਥ ਵਜੋਂ ਜਾਣੇ ਜਾਂਦੇ ਆ ਵੀ ਇਹ ਸਾਰੇ ਜਿਹੜੀ ਇਹ ਕੌਮ ਹੈ ਬਹੁਤ ਬਹਾਦਰ ਹੈ, ਇਹ ਸੱਚ ਦਾ ਸਾਥ ਦੇਣ ਵਾਲੇ ਆ। ਸੋ ਇਸ ਵਾਰੀ ਇੱਕ ਸਾਡੇ ਲਈ ਵੀ ਇਹ ਚੈਲੰਜ ਹੈ, ਠੀਕ ਹੈ, ਵੀ ਹੁਣ ਪੰਥਕ ਆਪਣੇ ਆਪ ਨੂੰ ਕਹਾਉਣ ਵਾਲੇ ਜਿਹੜੇ ਅਖੌਤੀ ਪੰਥਕ ਸੀਗੇ, ਜਿਨ੍ਹਾਂ ਨੇ ਚਿਹਰੇ ਤੇ ਪੰਥ ਦਾ ਮਖੌਟਾ ਪਾਇਆ ਹੋਇਆ ਸੀਗਾ, ਉਹ ਪਿਛਲੇ ਸਮੇਂ ਦੇ ਦੌਰਾਨ ਕਾਫੀ ਤੱਕ ਹੱਦ ਤੱਕ ਜਿਹੜਾ ਉਹ ਸਾਫ਼ ਹੋ ਚੁੱਕਾ ਹੈ ਵੀ ਜਿੱਦਾਂ ਗੁਰੂ ਮਹਾਰਾਜ ਦੀ ਬੇਅਦਬੀ ਦੇ ਸਬੰਧ ਦੇ ਵਿੱਚ ਵੀ ਉਹਨਾਂ ਦੇ ਜਿਹੜਾ ਪਰਦਾ ਲੈ ਚੁੱਕਾ ਨਾਮ, ਜਸਟਿਸ ਰਣਜੀਤ ਸਿੰਘ ਜੀ ਦੀ ਜਿਹੜੀ ਰਿਪੋਰਟ ਆਈ ਉਹਦੇ ਵਿੱਚ ਵੀ ਸਭ ਕੁਝ ਜਿਹੜਾ ਉਹ ਕਲੀਅਰ ਹੋ ਚੁੱਕਾ।
ਬਿਲਕੁਲ। ਨਾਮ ਆਏ ਨੇ ਕਾਫੀ ਚੀਜ਼ਾਂ।
ਹੁਣ ਪਰਖ ਕਰਨੀ ਉਹ ਸਾਡਾ, ਜਿਵੇਂ ਮੈਂ ਪਹਿਲੇ ਕਹਿ ਚੁੱਕਾ ਵੀ ਉਹ ਸਾਡਾ ਚੈਲੰਜ ਆ ਸਾਡੇ ਲਈ, ਵੀ ਹੁਣ ਅਸੀਂ ਪਰਖ ਕਰਨੀ ਹੈ ਵੀ ਅਸਲੀ ਪੰਥ ਹੈ ਕੀ। ਪੰਥ ਉਹ ਹੈ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਕਤਲ ਕੀਤੇ ਹੈ, ਜਿਹੜੀ ਬੀਬੀ ਜਗੀਰ ਕੌਰ ਜੀ ਆਪਣੇ ਬੇਟੀ ਦੇ ਕਤਲ ਦੇ ਵਿੱਚ ਹੀ ਸਜ਼ਾ ਯਾਫਤਾ ਨੇ, ਜਾਂ ਪੰਥ ਉਹ ਆ ਜਿਹੜਾ ਦੂਜਿਆਂ ਲਈ ਆਪਣੀ ਵੀ ਜਾਨ ਨਿਛਾਵਰ ਕਰ ਗਿਆ। ਇਹ ਹੁਣ ਸਾਨੂੰ ਜਿਹੜਾ ਉਹ ਸਾਹਮਣਾ ਸਾਡੇ ਆ।
ਨਹੀਂ, ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਸੀ, ਕਿਉਂਕਿ ਇਹ ਗੱਲ ਜਿਹੜੀ ਆ ਉਹ ਜਨਤਾ ਤੱਕ ਪਹੁੰਚਾਉਣੀ ਬਹੁਤ ਔਖੀ ਆ, ਕਿਉਂਕਿ ਤੁਹਾਡੇ ਕੋਲ ਇਹ ਪ੍ਰਚਾਰ ਦੇ ਸਾਧਨ ਵੀ ਸੀਮਿਤ ਹੋਣਗੇ, ਕਿਉਂਕਿ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਕਿ ਦੂਜੇ ਬੰਨੇ ਧੜੱਲੇਦਾਰ ਪਾਰਟੀਆਂ ਨੇ, ਅਮੀਰ ਪਾਰਟੀਆਂ ਨੇ, ਇੱਕ ਬੰਨੇ ਆਮ ਪਾਰਟੀ ਆ, ਤੇ ਤੁਹਾਨੂੰ ਮੁਸ਼ਕਲਾਂ ਤੇ ਫਿਰ ਆਉਂਦੀਆਂ ਹੋਣਗੀਆਂ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਆ ਉਹ ਜਾਗਰੂਕਤਾ ਲਿਆਉਣੀ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਵਕਤ। ਜੇ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਾ ਸੀ, ਆਉਂਦੇ ਸਰਵੇ ਵੀ ਕਰ ਚੁੱਕੇ ਹਾਂ, ਇਹ ਕਾਫੀ ਜ਼ਿਆਦਾ ਨੌਜਵਾਨਾਂ ਨੂੰ ਤੇ ਜਸਵੰਤ ਸਿੰਘ ਖਾਲੜਾ ਜੀ ਦੇ ਬਾਰੇ ਪਤਾ ਵੀ ਨਹੀਂ ਆ, ਤੇ ਫਿਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਪ੍ਰਚਾਰ ਕਰਨ ਲੱਗਿਆ।
ਵੇਖੋ ਜੀ, ਮੁਸ਼ਕਲਾਂ ਤੇ ਹਰ ਦੌਰ ਦੇ ਵਿੱਚ ਆਉਂਦੀਆਂ ਹੀ ਆ। ਸੋ ਪਾਰਟੀਆਂ ਵੀ ਸਾਡੀ ਜੇ ਕਹਿ ਲਈਏ ਵੀ ਨਵੀਂ ਆ ਬਿਲਕੁਲ, ਜੇ ਸਾਨੂੰ ਚੋਣ ਨਿਸ਼ਾਨ ਵੀ ਨਹੀਂ ਮਿਲਿਆ ਹੈ ਨਾ, ਅਤੇ ਬਾਕੀ ਸੰਘਰਸ਼ ਜਾਰੀ ਹੈ ਜੀ। ਜਦੋਂ ਵੀ ਆਪਾਂ ਕੋਈ ਵੀ ਦੇਖ ਲਓ ਇਨਕਲਾਬ ਆਇਆ ਜਾਂ ਜਦੋਂ ਵੀ ਕੋਈ ਲੜਾਈ ਜਿਹੜੀ ਆ ਉਹ ਲੜੀ ਗਈ ਆ, ਉਹਦੇ 'ਚ ਨੌਜਵਾਨਾਂ ਦਾ ਅਹਿਮ ਰੋਲ ਰਿਹਾ। ਅਤੇ ਨੌਜਵਾਨਾਂ ਨੂੰ ਮੈਂ ਅਕਸਰ ਅਪੀਲ ਕਰਦਾ ਰਹਿੰਦਾ ਵਾਂ ਵੀ ਸਾਨੂੰ ਸਿਆਸਤ ਦੇ ਵਿੱਚ ਆਉਣਾ ਪਊਗਾ, ਠੀਕ ਆ, ਵੱਧ ਤੋਂ ਵੱਧ ਵੀਰਾਂ ਨੂੰ ਨਾਲ ਜੋੜ ਰਹੇ ਹਾਂ।
ਬਿਲਕੁਲ ਜੀ, ਬਿਲਕੁਲ
ਸੋ ਇੱਕ ਸਿਸਟਮ ਚੱਲ ਪਿਆ ਜੀ, ਹੁਣ ਕੁਝ ਵੀਰ ਭਰਾ ਜਿਹੜੇ ਆਪਣੇ ਲੈਵਲ 'ਤੇ ਵੀ ਪੋਸਟਰ ਲਾ ਰਹੇ ਆ, ਫਲੈਕਸ ਬਣਾ ਕੇ ਲਾ ਰਹੇ ਆ। ਸੋ ਆਪਣੀ ਲੜਾਈ ਸਮਝ ਰਹੇ ਸਾਰੇ, ਕਿਉਂਕਿ ਇਹ ਚੈਲੰਜ ਆ ਸਾਡੇ ਲਈ ਅੱਜ। ਅੱਜ ਸਾਡੇ ਲਈ ਚੈਲੰਜ ਆ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਪੰਥਕ ਹੈ ਕੌਣ, ਤੇ ਅੱਜ ਪੰਥ ਦੀ ਜਿੱਤ ਹੋਊਗੀ ਅਸਲ 'ਚ, ਅਸਲ ਮਾਇਨਿਆਂ 'ਚ ਜੇ ਅਸੀਂ ਇਹਨਾਂ ਦਾ ਸਾਥ ਦਿੰਦੇ ਹਾਂ।
ਬਿਲਕੁਲ।
ਸੋ ਲੋਕਾਂ ਦੇ ਵਿੱਚ ਵੀ ਰੁਝਾਨ ਹੈ। ਤੁਸੀਂ ਕਹਿ ਰਹੇ ਹੋ ਵੀ ਨੌਜਵਾਨਾਂ ਨੂੰ ਘੱਟ ਪਤਾ, ਚਲੋ ਮੈਂ ਇਹ ਵੀ ਤੁਹਾਡੀ ਗੱਲ ਨਾਲ ਵੀ ਸਹਿਮਤ ਹੋ ਜਾਂਦਾ, ਬਟ ਲੋਕ, ਮੈਂ ਤੁਹਾਨੂੰ ਆਪਣਾ ਸੈੱਲ ਫੋਨ ਦਿਖਾ ਸਕਦਾ ਵੀ ਮੈਨੂੰ ਇਹੋ ਜਿਹੇ ਮੈਸੇਜ ਵੀ ਆਏ ਆ ਵੀ ਅਸੀਂ ਤਕਰੀਬਨ ਪੰਜਾਹ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀਗੇ ਜਾਂ ਅਸੀਂ ਪੰਜਾਹ ਸਾਲ ਤੋਂ ਕਾਂਗਰਸ ਦੇ ਵਿੱਚ ਬੈਠੇ ਹਾਂ, ਪਰ ਇਸ ਵਾਰੀ ਸਾਡੀ ਜ਼ਮੀਰ ਦੀ ਆਵਾਜ਼ ਤੇ ਜਿਹੜੀ ਸਾਡੀ ਵੋਟ ਆ ਉਹ ਬੀਬੀ ਖਾਲੜਾ ਜੀ ਲਈ ਆ।
ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ।
ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਆ ਜਿਹੜਾ ਉਹ ਸੱਚ ਦਾ ਸਾਥ ਦੇਣ ਲਈ ਤਿਆਰ ਆ। ਸੋ ਮੈਂ ਹੁਣ ਵੀ ਆਪਦੇ ਮਾਧਿਅਮ ਰਾਹੀਂ ਹਰ ਇੱਕ ਨੂੰ ਇਹੀ ਬੇਨਤੀ ਕਰੂੰਗਾ ਵੀ ਆਪਾਂ ਵੋਟ ਨਹੀਂ, ਇਸ ਵਾਰੀ ਮਤਦਾਨ ਕਰੀਏ, ਸਾਰੇ ਆਪਾਂ ਮਤਦਾਨ ਕਰੀਏ। ਤੇ ਮਤ ਜਦੋਂ ਦਾਨ ਕਰਾਂਗੇ ਤੇ ਫਿਰ ਸਭ ਕੁਝ ਹੀ ਚੇਂਜ ਹੋਊਗਾ, ਸਿਸਟਮ ਵੀ ਚੇਂਜ ਹੋਊਗਾ। ਜਿਹੜੀ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਆਮ ਨੌਜਵਾਨ ਉੱਠ ਕੇ ਲੜ ਰਹੇ ਆ ਸਿਸਟਮ ਦੇ ਖਿਲਾਫ, ਹੈ ਨਾ, ਇਹਨਾਂ ਧਨਾਢ ਲੋਕਾਂ ਦੇ ਖਿਲਾਫ, ਸਾਡੇ ਕੋਲ ਸਾਧਨ ਦੀ ਕਮੀ ਹੋ ਸਕਦੀ ਹੈ, ਪਰ ਜਜ਼ਬਾ ਸਾਡਾ ਬਹੁਤ ਕਾਇਮ ਆ। ਅਸੀਂ ਅੱਜ ਵੀ ਲੜਦੇ ਹਾਂ ਤੇ ਅੱਗੇ ਵੀ ਲੜਦੇ ਰਵਾਂਗੇ, ਕਦੀ ਜਜ਼ਬਾ ਡਾਊਨ ਨਹੀਂ ਹੋਣ ਦੇਵਾਂਗੇ। ਸੋ ਸੱਚ ਲਈ ਲੜਨਾ ਸਾਡਾ ਫਰਜ਼ ਬਣਦਾ, ਮਤ ਦਾ ਦਾਨ ਕਰੀਏ ਤਾਂ ਕਿ ਸਹੀ ਲੋਕ, ਚੰਗੇ ਲੋਕਾਂ ਨੂੰ ਇਸ ਸਿਆਸਤ ਦੇ ਵਿੱਚ ਲੈ ਕੇ ਆਈਏ। ਜਿਹੜਾ ਸਿਸਟਮ ਗੰਧਲਾ ਹੋ ਚੁੱਕਾ ਸੱਤਰ ਸਾਲ ਤੋਂ, ਉਹਦਾ ਪਰਿਵਰਤਨ ਹੋ ਸਕੇ ਤੇ ਉਹਦੇ ਲਈ ਯੂਥ ਦਾ ਸਿਆਸਤ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਮੈਂ ਵਾਰ-ਵਾਰ ਹੀ ਯੂਥ ਨੂੰ ਵੀ ਅਪੀਲ ਕਰਦਾ ਰਹਿੰਦਾ ਵੀ ਆਓ ਆਪਾਂ ਸਾਰੇ ਰਲ ਕੇ ਲੜਾਈ ਲੜੀਏ ਤਾਂ ਜੋ ਸਿਸਟਮ ਦੇ ਵਿੱਚ ਸੁਧਾਰ ਹੋ ਸਕੇ, ਚੰਗੇ ਲੋਕਾਂ ਨੂੰ ਸਿਆਸਤ ਦੇ ਵਿੱਚ ਜਗ੍ਹਾ ਮਿਲ ਸਕੇ, ਕਿਉਂਕਿ ਇਹਦੇ ਵਿੱਚ ਆਇਆਂ ਬਿਨਾਂ ਆਪਣੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਜਿਵੇਂ ਕਿ ਤੁਸੀਂ ਵੈਸੇ ਤੁਹਾਨੂੰ ਪਾਰਟੀ ਨੇ ਤੁਹਾਡੀ ਜ਼ਿੰਮੇਵਾਰੀ ਸਾਰੀ ਤਰਨਤਾਰਨ ਜ਼ਿਲ੍ਹੇ ਦੀ ਲਾਈ ਹੋਈ ਹੈ, ਤੁਹਾਡਾ ਆਪਣਾ ਹਲਕਾ ਖੇਮਕਰਨ ਤੁਹਾਨੂੰ ਪੈਂਦਾ ਵਿਧਾਨ ਸਭਾ ਹਲਕਾ, ਤੇ ਉੱਥੇ ਇੱਕ ਅਕਾਲੀ ਦਲ ਦੇ ਬਹੁਤ ਹੀ ਧੜੱਲੇਦਾਰ ਲੀਡਰ ਬੈਠੇ ਹੋਏ ਨੇ ਵਿਰਸਾ ਸਿੰਘ ਵਲਟੋਹਾ ਜੀ, ਤੇ ਤੁਹਾਨੂੰ ਕੀ ਲੱਗਦਾ ਕਿ ਉੱਥੇ ਤੁਹਾਡੀ ਇਸ ਵਾਰ ਜਿਹੜੀ ਤੁਹਾਡੀ ਪਾਰਟੀ ਦੀ ਵੋਟ ਵੱਧ ਸਕੇਗੀ?
ਬਿਲਕੁਲ ਵਧੂਗੀ ਜੀ। ਜੇ ਵਿਰਸਾ ਸਿੰਘ ਵਲਟੋਹਾ ਵਰਗੇ ਸਾਡੇ ਹਲਕੇ ਤੋਂ ਆ, ਤੁਸੀਂ ਜਾਣਦੇ ਹੀ ਹੋ ਵੀ ਉਹਨਾਂ ਦਾ ਨਾਂ ਜਿਹੜਾ ਉਹ ਲੋਕੀ ਲੈ ਰਹੇ ਆ ਜਿਹੜੇ ਵੀ ਤਰੀਕੇ ਨਾਲ, ਉਹ ਆਪਣੇ ਕੋਲੋਂ ਲੁਕਿਆ ਹੋਇਆ ਨਹੀਂ ਹੈ ਨਾ। ਉਹਨਾਂ ਦੇ ਡਰੱਗਸ ਦੇ ਜਿਹੜੇ ਮਾਫੀਆ ਉਹਨਾਂ ਨਾਲ ਵੀ ਸੰਬੰਧ ਆ, ਉਹਨਾਂ ਦੇ ਜਿਹੜੇ ਵੀ ਗਲਤ ਕੰਮਾਂ 'ਚ ਕਾਫੀ ਉਹਨਾਂ ਨੇ, ਜੇ ਕਰਪਸ਼ਨ ਦੀ ਗੱਲ ਕਰ ਲਈਏ, ਜੇ ਉਹਦਾ ਪਿਛੋਕੜ ਝਾਤੀ ਮਾਰ ਲੈਂਦੇ ਹਾਂ ਆਪਾਂ, ਤੇ ਪਿੱਛੋਂ ਇੱਕ ਸਧਾਰਨ ਪਰਿਵਾਰ 'ਚੋਂ ਉਹ ਤਾਲੁਕ ਰੱਖਦੇ ਆ, ਤੇ ਅੱਜ ਜੇ ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਉਹਨਾਂ ਕੋਲ ਆ ਤਾਂ ਉਹ ਕਿੱਥੋਂ ਆਈ ਆਪਾਂ ਸਾਰੇ ਜਾਣਦੇ ਹਾਂ। ਠੀਕ ਆ। ਜਿਹੜੇ ਪਿੱਛੇ ਮੈਂ ਨਾ ਬੜੀ ਹੈਰਾਨੀ ਹੋਈ, ਮੈਂ ਤੁਹਾਡੇ ਨਾਲ ਜ਼ਿਕਰ ਕਰਦਾ, ਸਾਡੇ ਹਲਕਾ ਖੇਮਕਰਨ ਦੇ ਦਾਸੂਵਾਲ ਪਿੰਡ ਹੈ ਇੱਕ,
ਓਕੇ,
ਉੱਥੋਂ ਦਾ ਜੀ ਸਾਡੇ ਮੇਰਾ ਖਿਆਲ ਵੀ ਉਹ ਤਕਰੀਬਨ ਏਰੀਏ 'ਚ, ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਪੰਜਾਬ 'ਚ ਵੀ, ਉਹ ਸਮਗਲਿੰਗ ਦੇ ਨਾਂ 'ਤੇ ਉਹ ਵੀ ਪਹਿਲੇ ਦੂਜੇ ਸਥਾਨਾਂ 'ਤੇ ਆ ਰਿਹਾ। ਅਤੇ ਉਹ ਪਿੱਛੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਕੋਲੋਂ ਹੀਰੋਇਨ ਬਰਾਮਦ ਹੋਈ।
ਹਾਂਜੀ, ਮਸ਼ਹੂਰ ਹੈ।
ਅਤੇ ਵਲਟੋਹਾ ਸਾਹਿਬ ਨਾ ਬੜੇ ਜ਼ੋਰ ਦੇ ਨਾਲ, ਜ਼ੋਰ ਸ਼ੋਰ ਦੇ ਨਾਲ ਟੀ ਵੀ ਚੈਨਲਾਂ 'ਤੇ ਬਹਿ ਕੇ ਇਹ ਪ੍ਰਚਾਰ ਕਰ ਰਹੇ ਸੀਗੇ ਜੀ ਇਹ ਐਮ ਐਲ ਏ ਸੁਖਪਾਲ ਸਿੰਘ ਭੁੱਲਰ ਦਾ ਸੱਜੀ ਬਾਂਹ ਸੀਗੀ ਜੀ, ਇਹ ਉਹਦੀਆਂ ਗੱਡੀਆਂ ਦੇ ਵਿੱਚ ਘੁੰਮਦਾ ਸੀਗਾ ਜੀ, ਇਹ ਉਹਦੇ ਉਹਦੇ ਨਾਲ ਇਹਦੇ ਤਾਲੁਕਾਤ ਆ।
ਓਕੇ
ਅਤੇ ਮੈਂ ਬੜਾ ਵੇਖ ਕੇ ਹੈਰਾਨ ਸੀਗਾ ਵੀ ਮੈਂ ਕਿਹਾ ਜੀ ਸ਼ਾਇਦ ਵਲਟੋਹਾ ਸਾਹਿਬ ਨੂੰ ਆਪਣਾ ਪਿਛਲਾ ਦਸ ਸਾਲ ਦਾ ਰਿਕਾਰਡ ਭੁੱਲ ਗਿਆ। ਵਲਟੋਹਾ ਸਾਹਿਬ ਪਿਛਲੇ ਦਸ ਸਾਲ ਉਹ ਸਾਰਜ ਦਾਸੂਵਾਲ ਤੁਹਾਡੀਆਂ ਗੱਡੀਆਂ ਦੇ ਵਿੱਚ ਬੈਠਾ ਹੁੰਦਾ ਸੀਗਾ, ਜਿਹੜਾ ਜਿਹਨੂੰ ਤੁਸੀਂ ਅੱਜ ਨਸ਼ੇ ਦਾ ਤਸਕਰ ਕਹਿ ਰਹੇ ਹੋ, ਉਹ ਉਸ ਵੇਲੇ ਵੀ ਸੱਤ ਕਿਲੋ ਹੀਰੋਇਨ ਦੇ ਨਾਲ ਭੂਰਿਆਂ ਦੇ ਵਿੱਚ ਉਹਦਾ ਪਰਚਾ ਦਰਜ ਹੋ ਚੁੱਕਾ।
ਓਕੇ ਓਕੇ,
ਸੋ ਇਹ ਸਾਰੇ ਰਲੇ ਹੋਏ ਆ ਬਾਈ ਜੀ। ਵੇਖੋ ਇਹਨਾਂ ਦਾ ਕਿਰਦਾਰ ਕੀ ਆ, ਠੀਕ ਆ, ਕਹਾਉਂਦੇ ਆਪਣੇ ਆਪ ਨੂੰ ਪੰਥਕ ਆ ਤੇ ਗੁਰੂ ਸਾਹਿਬ ਦੀ ਬੇਅਦਬੀ ਦੇ ਵਿੱਚ ਇਹਨਾਂ ਦੇ ਨਾਂ ਦਰਜ ਨੇ।
ਬਿਲਕੁਲ ਜੀ।
ਠੀਕ ਆ। ਸੋ ਲੜਾਈ ਇਹ ਵੀ ਇਹ ਵੀ ਹਲਕਾ ਖੇਮਕਰਨ ਨਾਲ ਸੰਬੰਧ ਰੱਖਦਾ। ਤੇ ਦੂਜੇ ਬੰਨੇ ਬੀਬੀ ਪਰਮਜੀਤ ਕੌਰ ਜੀ ਖਾਲੜਾ, ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹ ਵੀ ਹਲਕਾ ਖੇਮਕਰਨ ਦੇ ਨਾਲ ਹੀ ਤਾਲੁਕ ਰੱਖਦੇ ਆ, ਉਹਨਾਂ ਦਾ ਵੀ ਤਾਲੁਕਾਤ ਹਲਕਾ ਖੇਮਕਰਨ ਦੇ ਨਾਲ ਹੀ ਆ। ਸੋ ਲੋਕ ਸੱਚ ਤੇ ਝੂਠ ਦੀ ਪਛਾਣ ਕਰਨਗੇ, ਸੱਚ ਦਾ ਸਾਥ ਦੇਣਗੇ, ਸਾਨੂੰ ਉਮੀਦ ਆ। ਬਾਕੀ ਹਰ ਘਰ ਦਾ ਬੂਹਾ ਖੜਕਾਉਣਾ ਸਾਡਾ ਫਰਜ਼ ਆ, ਅਸੀਂ ਹਰ ਇੱਕ ਦਾ ਬੂਹਾ ਖੜਕਾਵਾਂਗੇ, ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਆਪਾਂ ਆਪਣੇ ਬੱਚਿਆਂ ਦੀ ਰਾਖੀ ਕਰਨੀ, ਆਪਾਂ ਆਪਣੇ ਬੱਚਿਆਂ ਨੂੰ ਬਚਾਉਣਾ। ਮੈਂ ਇੱਕ ਹੋਰ ਛੋਟੀ ਜਿਹੀ ਉਦਾਹਰਨ ਦੇਣਾ ਚਾਹੂੰਗਾ।
ਵੀ ਵੇਖੋ, ਇੱਕ ਸਾਲ ਦੀ ਸਾਡੀ ਫਸਲ ਹੁੰਦੀ, ਹੁਣ ਖੇਤੀ ਪੱਕ ਕੇ ਤਿਆਰ ਆ, ਸਾਡੀਆਂ ਕਣਕਾਂ ਪੱਕ ਕੇ ਤਿਆਰ ਆ। ਸੋ ਰੱਬ ਨਾ ਕਰੇ ਕਿਤੇ ਕੋਈ ਚੰਗਿਆੜੀ ਡਿੱਗ ਜਾਂਦੀ ਆ, ਹਨਾ, ਕਣਕ ਨੂੰ ਅੱਗ ਲੱਗ ਜਾਂਦੀ ਆ, ਤੇ ਅਸੀਂ ਸਾਰਾ ਪਿੰਡ ਭੱਜ ਉੱਠਦੇ ਆ, ਸਾਰੇ ਟੁੱਟ ਕੇ ਪੈ ਜਾਂਦੇ ਆ।
ਬਿਲਕੁਲ ਜੀ,
ਕੋਈ ਟਰੈਕਟਰ ਲੈ ਕੇ ਪੈਲੀ ਵਾਹੁਣੀ ਸ਼ੁਰੂ ਕਰ ਦਿੰਦਾ, ਕੋਈ ਪਾਣੀ ਦੀਆਂ ਬਾਲਟੀਆਂ ਲੈ ਕੇ ਪਾਈ ਜਾਂਦਾ, ਹਨਾ, ਵੀ ਇਹਨੂੰ ਬਚਾਇਆ ਜਾ ਸਕੇ, ਅੱਗ ਨੂੰ ਬੁਝਾਇਆ ਜਾ ਸਕੇ।
ਵੀ ਬਚਾਇਆ ਜਾ ਸਕੇ।
ਸੋ ਇਸੇ ਤਰੀਕੇ ਨਾਲ ਹੀ ਸਾਨੂੰ ਇਕਜੁੱਟ ਹੋਣਾ ਪਊਗਾ। ਵੇਖੋ, ਇਹ ਨੁਕਸਾਨ ਆ ਜਿਹੜਾ ਕਣਕ ਦਾ ਨੁਕਸਾਨ ਆ, ਇਹ ਸਾਡਾ ਛੇ ਮਹੀਨਿਆਂ ਦਾ, ਛੇ ਮਹੀਨੇ ਦੀ ਮਿਹਨਤ ਆ, ਤੇ ਅਸੀਂ ਕਿੰਨਾ ਫਿਕਰਮੰਦ ਹੋ ਜਾਂਦੇ ਆ। ਤੇ ਜਿਹੜਾ ਜਿਹੜੀ ਅੱਗ ਪੰਜਾਬ ਨੂੰ ਖਾ ਰਹੀ ਆ, ਸਾਡੀ ਜਵਾਨੀ ਨੂੰ ਖਾ ਰਹੀ ਆ, ਸਾਡੇ ਬੱਚਿਆਂ ਨੂੰ ਖਾ ਰਹੀ ਆ, ਉਹਦੇ ਲਈ ਅਸੀਂ ਫਿਕਰਮੰਦ ਨਹੀਂ ਆ।
ਬਿਲਕੁਲ ਜੀ।
ਸੋ ਸਾਨੂੰ ਫਿਕਰਮੰਦ ਹੋਣਾ ਪਊਗਾ। ਇੱਕ ਆਪਾਂ ਅਕਸਰ ਹੀ ਬੀਬੀ ਜੀ ਵੀ ਗੱਲ ਕਰਦੇ ਹੁੰਦੇ ਆ ਵੀ ਇੱਕ ਜੋ ਪੀੜ੍ਹੀ ਆ ਜਿਹੜੀ ਨੌਜਵਾਨਾਂ ਦੀ, ਉਹ ਉਸ ਦੌਰ ਦੇ
ਛਿਆਨਵੇਂ ਤੱਕ ਖਤਮ ਹੋ ਗਈ।
ਹਾਂ ਉਸ ਉਦੋਂ ਜਾਂਦੀ ਰਹੀ। ਇੱਕ ਪੀੜ੍ਹੀ ਨੂੰ ਨਸ਼ਾ ਖਾ ਗਿਆ ਵੀ ਮੇਰੇ ਖਿਆਲ ਵੀ ਪਿੰਡਾਂ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਸਿਵੇ ਆ ਉਹ ਨਸ਼ੇ ਦੀ ਭੇਟ ਚੜ੍ਹ ਗਏ, ਕਿੰਨੇ ਨੌਜਵਾਨ ਜਿਹੜੇ ਉਹ ਬਹੁਤ ਨੁਕਸਾਨ ਹੋਇਆ।
ਬਿਲਕੁਲ
ਤੇ ਜਿਹੜੀ ਹੁਣ ਸਾਡੀ ਪੀੜ੍ਹੀ ਆ ਉਹ ਆਈਲੈਟਸ ਕਰ ਕਰਕੇ ਬਾਹਰ ਭੱਜ ਰਹੀ ਆ, ਵੀ ਪੰਜਾਬ ਦੇ ਵਿੱਚ ਰਹਿਣ ਲਈ ਕੋਈ ਤਿਆਰ ਨਹੀਂ। ਇਹਨਾਂ ਦਾ ਸਿਸਟਮ ਇਹਨਾਂ ਨੇ ਇੱਥੇ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਬਣਾਤਾ। ਸੋ ਆਪਣਾ ਫਰਜ਼ ਬਣਦਾ ਹੈ, ਇਹ ਆਪਣਾ ਪੰਜਾਬ ਹੈ, ਇਹ ਆਪਣੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਲਈ ਆਪਾਂ ਨੂੰ ਕੰਮ ਕਰਨਾ ਪਊਗਾ, ਆਪਾਂ ਨੂੰ ਸਿਆਸਤ ਦੇ ਵਿੱਚ ਆਉਣਾ ਪਊਗਾ, ਚੰਗੇ ਲੋਕਾਂ ਨੂੰ ਲੈ ਕੇ ਆਉਣਾ ਪਊਗਾ, ਤਾਂ ਜੋ ਜਿਹੜਾ ਕਦੇ ਪਹਿਲੇ ਨੰਬਰ 'ਤੇ ਪੰਜਾਬ ਹੁੰਦਾ ਸੀਗਾ, ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਹਾਂ, ਖੇਤੀ ਦੇ ਵਿੱਚ ਪਹਿਲੇ ਨੰਬਰ 'ਤੇ ਕਿਹੜਾ ਸੂਬਾ ਜੀ?
ਬਿਲਕੁਲ ਜੀ,
ਪੰਜਾਬ ਆ।
ਪੰਜਾਬ।
ਆਰਥਿਕਤਾ 'ਤੇ ਪਹਿਲੇ ਨੰਬਰ 'ਤੇ ਕਿਹੜਾ ਜੀ? ਪੰਜਾਬ ਆ। ਪਰ ਅੱਜ ਪੰਜਾਬ ਨੂੰ ਇਹਨਾਂ ਭ੍ਰਿਸ਼ਟ ਲੀਡਰਾਂ ਨੇ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਅੱਜ ਸਾਡਾ ਪੰਜਾਬ ਤੇਈਵੇਂ ਨੰਬਰ 'ਤੇ ਹੈ।
ਬਿਲਕੁਲ ਜੀ।
ਸੋ ਆਪਾਂ ਉਹਦੀ ਬਿਹਤਰੀ ਲਈ, ਖੁਸ਼ਹਾਲ ਪੰਜਾਬ ਲਈ ਕੰਮ ਕਰ ਸਕੀਏ ਤੇ ਉਹਦੇ ਲਈ ਆਪਣਾ ਯੋਗਦਾਨ ਪਾਈਏ। ਮੇਰੀ ਹਰ ਇੱਕ ਨੂੰ ਇਹੀ ਗੁਜ਼ਾਰਿਸ਼ ਹੈ ਵੀ ਆਪਾਂ ਤਗੜੇ ਹੋ ਕੇ ਤਗੜੇ ਹੋ ਕੇ ਆਪਣੇ ਪੰਜਾਬ ਨੂੰ ਬਚਾ ਲਈਏ, ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾ ਲਈਏ। ਸੋ ਕੰਮ ਕਰ ਰਹੇ ਹਾਂ ਜੀ, ਦਿਨ ਰਾਤ ਕਰ ਰਹੇ ਹਾਂ ਤੇ ਕਰਦੇ ਰਵਾਂਗੇ।
ਇਹ ਅਖੀਰ ਦੇ ਸਿਰਫ ਚੰਦ ਕੁ ਸ਼ਬਦਾਂ ਦੇ ਵਿੱਚ ਹੀ, ਕਿਉਂਕਿ ਆਪਣਾ ਹਲਕਾ ਜਿਹੜਾ ਖਡੂਰ ਸਾਹਿਬ ਆ ਇਹ ਕਾਫੀ ਵੱਡਾ ਪੈ ਜਾਂਦਾ, ਇਹਦੇ ਵਿੱਚ ਮਾਝਾ, ਮਾਲਵਾ ਤੇ ਦੁਆਬਾ ਤਿੰਨੇ ਹੀ ਸਟੇਟਾਂ ਜਿਹੜੀ ਤਿੰਨੇ ਜਿਹੜੇ ਏਰੀਏ ਉਹ ਰਲ ਜਾਂਦੇ ਆ। ਤੇ ਆਪਣੇ ਵਲੰਟੀਅਰਸ ਨੂੰ ਔਰ ਇੱਥੋਂ ਦੀ ਜਿਹੜੀ ਵੋਟਰ ਨੇ ਉਹਨਾਂ ਨੂੰ ਚੰਦ ਸ਼ਬਦਾਂ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਮੀਡੀਆ ਰਾਹੀਂ?
ਮੇਰੀ ਜੀ ਆਪ ਸਭ ਨੂੰ ਇਹੀ ਗੁਜ਼ਾਰਿਸ਼ ਹੈ ਵੀ ਇਹ ਲੜਾਈ ਆਪਣੀ ਲੜਾਈ ਹੈ, ਕਿਉਂਕਿ ਜੋ ਕੁਝ ਖਾਲੜਾ ਸਾਹਿਬ ਕਰ ਗਏ, ਜਿਹੜੀ ਸ਼ਹਾਦਤ ਉਹ ਕਰ ਗਏ, ਉਹਨਾਂ ਦਾ ਦੇਣ ਅਸੀਂ ਨਹੀਂ ਦੇ ਸਕਦੇ, ਉਹ ਬਹੁਤ ਵੱਡੀ ਹੈ। ਬਟ ਅਸੀਂ ਉਹਨਾਂ ਨੂੰ ਇਸ ਵਾਰੀ ਸਪੋਰਟ ਕਰਕੇ, ਉਹਨਾਂ ਲਈ ਕੰਮ ਕਰਕੇ ਆਪਣੇ ਆਪ ਨੂੰ ਵਡਭਾਗੇ ਵੀ ਸਮਝਾਂਗੇ ਤੇ ਸੱਚੀ ਸ਼ਰਧਾਂਜਲੀ ਵੀ ਹੋਊਗੀ ਸਾਡੀ ਉਹਨਾਂ ਲਈ ਵੀ ਆਪਾਂ ਉਹਨਾਂ ਨੂੰ ਜਿਹੜੀ ਪੰ ਦੁਨੀਆ ਸੌਰੀ ਭਾਰਤ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ, ਉਹਦੇ ਵਿੱਚ ਭੇਜ ਕੇ ਇੱਕ ਸਿਸਟਮ ਦੇ ਮੂੰਹ 'ਤੇ, ਇਹ ਸਰਕਾਰਾਂ ਦੇ ਮੂੰਹ 'ਤੇ ਚਪੇੜ ਹੋਊਗੀ ਵੀ ਵਾਕਈ ਹੀ ਲੋਕ ਸੱਚ ਦਾ ਸਾਥ ਦਿੰਦੇ ਆ, ਲੋਕ ਸੱਚ ਦੇ ਨਾਲ ਖੜ੍ਹੇ ਆ, ਲੋਕ ਚਾਹੁੰਦੇ ਆ ਬਦਲਾਵ।
ਸੋ ਬਦਲਾਵ ਲਈ ਕੰਮ ਕਰੀਏ, ਉਸ ਮਹਾਨ ਸ਼ਹੀਦ ਲਈ ਕੰਮ ਕਰੀਏ, ਆਪਣੇ ਫਰਜ਼ ਸਮਝਦੇ ਹੋਏ ਆਪਣੇ ਲੈਵਲ ਤੇ ਆਪਾਂ ਹਰ ਇੱਕ ਘਰ ਦਾ ਬੂਹਾ ਖੜਕਾਉਣਾ ਹੈ ਤੇ ਬੇਨਤੀ ਕਰਨੀ ਆ ਵੀ ਇਸ ਵਾਰੀ ਕਿਤੇ ਇਹ ਕਲੰਕ ਸਾਡੇ ਮੂੰਹ ਤੇ ਨਾ ਲੱਗ ਜੇ ਵੀ ਮਾਝੇ ਦੇ ਮਝੈਲ ਜਾਂ ਮਾਝੇ ਦੇ ਉਹ ਲੋਕ ਜਿਹੜੇ ਜਾਣੇ ਜਾਂਦੇ ਆ ਬਹਾਦਰੀ ਵਜੋਂ, ਉਹ ਸੱਚ ਦੀ ਪਛਾਣ ਨਹੀਂ ਕਰ ਸਕੇ। ਸੋ ਮੇਰੀ ਆ ਸਭ ਨੂੰ ਇਹ ਬੇਨਤੀ ਆ ਵੀ ਆਪਾਂ ਸਭ ਨੇ ਰਲ ਕੇ ਹਿੰਮਤ ਕਰਨੀ ਆ ਤੇ ਮਤ ਦਾ ਦਾਨ ਕਰਨਾ ਹੈ।
ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਇਹ ਸਨ ਸੁਖਬੀਰ ਸਿੰਘ ਵਲਟੋਹਾ ਜੀ, ਪੰਜਾਬੀ ਏਕਤਾ ਪਾਰਟੀ ਦੇ ਤਰਨਤਾਰਨ ਜ਼ਿਲ੍ਹਾ ਤੋਂ ਜਿਹੜੇ ਕਿ ਪ੍ਰਧਾਨ ਨੇ। ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਹੋਰ ਸ਼ਖਸੀਅਤ ਦੇ ਨਾਲ, ਤਦ ਤੱਕ ਲਈ।